ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ। ਅੱਜ ਸੌਰੀ ਆ, ਅੱਜ ਮੈਂ ਪੱਗ ਨਹੀਂ ਬੰਨ੍ਹੀ ਤੇ ਅੱਜ ਆਪਾਂ ਲੌਕ ਲਾ ਰਹੇ ਆਂ। ਨਾਲ ਮੋਟਾ ਆ, ਇੱਕ ਭਾਜੀ ਜਿਨ੍ਹਾਂ ਦਾ ਕੰਮ ਕਰਦੇ ਪਏ ਉਹ ਆ। ਤੇ ਮੈਂ ਤੁਹਾਨੂੰ ਦਿਖਾਉਣਾ, ਆਹ ਸਾਡਾ ਮੋਰਟਾਈਜ਼ਰ ਜਿਹਦੇ ਨਾਲ ਆਪਾਂ ਲੌਕ ਲਗਾ ਰਹੇ ਆਂ। ਤੇ ਮੋਟੇ, ਅੱਜ ਮੈਂ ਪੱਗ ਨਹੀਂ ਬੰਨ੍ਹੀ, ਕਿੱਦਾਂ ਦਾ ਲੱਗਣ ਡਿਆ ਮੈਂ, ਸੱਚੀ ਦੱਸੀਂ। ਆਹ ਕੀ ਮਤਲਬ ਹੋਇਆ? ਗੰਦੀਲਾ। ਲਓ ਜੀ ਮਿੱਤਰੋ, ਹੁਣ ਆਪਾਂ ਲੌਕ ਲਾਉਣ ਡਏ।
ਪੱਗ ਬਿਨਾਂ ਵੀ ਸਰਦਾਰ ਆਂ ਤੇ ਪੱਗ ਬੰਨ੍ਹੀ ਤੇ ਵੀ ਸਰਦਾਰ ਆਂ।
ਤਾਂ ਤੂੰ?
ਮੈਂ ਤਾਂ ਜੱਦੀ
ਸਾਲਾ ਦਾ। ਲਓ ਜੀ ਮਿੱਤਰੋ, ਬਣੇ ਰਹੋ ਵੀਡੀਓ ਦੇ ਨਾਲ, ਫਿਰ ਦਿਖਾਉਂਦੇ ਆਂ ਤੁਹਾਨੂੰ, ਲੌਕ ਲਾ ਰਹੇ ਆਪਾਂ।
Harpreet Singh Lad ਆ ਨਿਊ ਵਲੌਗ ਦੇ ਨਾਲ।
ਆ ਗਏ ਵੀ ਨਿਊ ਵਲੌਗ ਦੇ ਨਾਲ। ਆ ਲਓ ਜੀ ਮਿੱਤਰੋ, ਲੌਕ ਸਾਡੇ ਲੱਗ ਗਏ ਆ ਤੇ ਆਪਾਂ ਰੈਪ ਕਰ ਦਿੱਤੇ ਲਗਾ ਕੇ ਦੋਨੇ ਪਾਸੇ, ਕਿਉਂਕਿ ਹਲੇ ਰੰਗ ਦਾ ਕੰਮ ਵੀ ਚੱਲਦਾ ਆ ਤੇ ਸਕ੍ਰੈਚ ਨਹੀਂ ਪਊਗੇ। ਤੇ ਲੌਕ ਲੱਗ ਗਏ ਆ। ਤੇ ਲਓ ਜੀ, ਇੱਧਰ ਵੀ ਲਾ ਤਾ ਲੌਕ ਆਪਾਂ ਤੇ ਸਕ੍ਰੈਚ ਵਾਸਤੇ ਆਪਾਂ ਇਹਨੂੰ ਵੀ ਕਵਰ ਕਰ ਦਿੱਤਾ ਆ। ਤੇ ਹੁਣ ਹਨੇਰਾ ਹੋ ਗਿਆ, ਹੁਣ ਚੱਲੇ ਆਪਾਂ ਘਰ ਨੂੰ। ਮੋਟੇ, ਕਿੱਦਾਂ? ਵਧੀਆ। ਚੱਲੀਏ? ਚਲੋ, ਚਲੋ। ਗੁੱਡ ਮਾਰਨਿੰਗ ਦੋਸਤੋ, ਅਗਲਾ ਦਿਨ ਚੜ੍ਹ ਗਿਆ ਆ ਤੇ ਕੋਠੀ 'ਚ ਆਪਾਂ ਪਹੁੰਚ ਗਏ ਆ। ਤੇ ਆਹ ਸਾਡੇ ਰਾਤ ਦੇ ਲੱਗੇ ਹੋਏ ਲੌਕ, ਦੋਨੇ ਲੌਕ ਲਾ ਦਿੱਤੇ ਸੀ ਆਪਾਂ, ਕਵਰ ਵੀ ਕਰ ਦਿੱਤਾ ਸੀਗਾ। ਤੇ ਹੁਣ ਸਾਡਾ ਰਹਿੰਦਾ ਪਿਛਲਾ ਪੱਲਾ, ਇੱਕ ਪੱਲਾ ਰਹਿ ਗਿਆ ਲਾਉਣ ਵਾਲਾ। ਤੇ ਮੋਟੇ ਨੇ ਜਾਣਾ ਕਿਤੇ ਜ਼ਰੂਰੀ ਕੰਮ, ਪਹਿਲਾਂ ਪਹਿਲਾਂ ਮੈਂ ਕਿਹਾ ਲਾ ਦਈਏ। ਰੋਟੀ ਵੀ ਨਹੀਂ ਅੱਜ ਖਾਧੀ ਸਵੇਰੇ ਸਵੇਰੇ। ਆਹ ਪੱਲਾ ਲਾਉਣਾ ਹੁਣ, ਆਹ ਲੱਗਣਾ ਪੱਲਾ ਮਿੱਤਰੋ ਹੁਣ। ਆਹ ਵੀ ਲਾ ਤਾ ਸੀਗਾ। ਘੈਂਟ ਘੈਂਟ ਪੱਲੇ ਬਣਾਏ ਆ ਆਪਾਂ, ਘੈਂਟ ਘੈਂਟ। ਓਕੇ ਰਿਪੋਰਟ, ਬਹੁਤ ਵਧੀਆ ਹੈਵੀ ਹੈਵੀ ਪੱਲੇ ਤੇ ਬਹੁਤ ਹੈਵੀ ਪੱਲੇ ਲੱਗੇ ਇਹ। ਆਹ ਬਾਥਰੂਮ ਦੇ ਵਿੱਚ ਇੱਧਰ ਵੀ ਲੌਕ ਹੀ ਲਾਉਣਾ ਆਪਾਂ। ਚਲੋ ਦੀਂਹਦਾ ਨਹੀਂ ਹੋਣਾ ਇਸ ਟਾਈਮ। ਸਵੇਰ ਦੇ ਲੱਗੇ ਹੋਏ ਆਪਾਂ ਲੌਕ ਗਾਲਣ ਤੇ ਮੋਟਾ ਗਿਆ ਸੀਗਾ ਇਕੱਲੇ ਨੇ। ਮੈਂ ਜਿੰਨੇ ਕੁ ਲੌਕ ਗਾਲ ਹੋਏ ਤਾਂ ਮੈਂ ਗਾਲ ਦਿੱਤੇ ਮੋਰਟਾਈਜ਼ਰ ਮਸ਼ੀਨ ਦੇ ਨਾਲ। ਆਹ ਦੇਖੋ ਜਰਾ, ਪੂਰਾ ਸਫਾਈ ਦੇ ਨਾਲ ਇਹ ਨਾ ਕੰਮ ਹੁੰਦਾ। ਇਹ ਵੀ ਗਾਲ ਦਿੱਤਾ ਤੇ ਆਹ ਵੀ ਗਾਲ ਦਿੱਤਾ। ਤਕਰੀਬਨ ਸਾਰੇ ਜਿਹੜੇ ਹੈਗੇ ਆ ਦਰਵਾਜ਼ਿਆਂ ਦੇ, ਉਹ ਮੈਂ ਗਾਲ ਦਿੱਤੇ ਆ। ਆਹ ਵੀ ਗਾਲ ਦਿੱਤਾ ਆ। ਮਸ਼ੀਨ ਲਾਉਣੀ ਇਕੱਲੇ ਵਾਸਤੇ, ਬੰਦੇ ਵਾਸਤੇ ਬਹੁਤ ਮੁਸ਼ਕਲ ਹੁੰਦੀ ਆ, ਤੇ ਫਿਰ ਵੀ ਕਿਸੇ ਵੇਲੇ ਅਗਲੇ ਦੀ ਮਜਬੂਰੀ ਹੁੰਦੀ, ਜਾਣਾ ਹੁੰਦਾ ਕਿਤੇ ਵੇਲੇ, ਮੈਂ ਰੋਕਦਾ ਨਹੀਂ ਹੁੰਦਾ। ਆਹ ਵੀ ਗਾਲ ਦਿੱਤਾ ਬਾਥਰੂਮ ਦਾ।
ਤੇ ਲੱਗੇ ਪਏ ਆ, ਸਵੇਰ ਦੀ ਰੋਟੀ ਵੀ ਨਹੀਂ ਖਾਧੀ ਹੈਗੀ ਤੇ ਕਿਸੇ ਵੇਲੇ ਮਜਬੂਰੀ ਹੁੰਦੀ ਆ ਤੇ ਗਾਹਕ ਕਹਿੰਦਾ ਵੀ ਜਲਦੀ ਸਾਨੂੰ ਕੰਮ ਚਾਹੀਦਾ ਆ। ਇਸ ਤੋਂ ਬਾਅਦ ਕਿਚਨ ਅਲਮਾਰੀਆਂ ਵੀ ਸ਼ੁਰੂ ਕਰਨੀਆਂ। ਤੇ ਆਹ ਰਹਿ ਗਿਆ ਲਾਸਟ ਵਾਲਾ ਲੌਕ ਤੇ ਮੋਟਾ ਵੀ ਹੁਣੇ ਆਇਆ ਹੀ ਆ ਜਸਟ। ਤੇ ਮੌਸਮ ਜਿਹੜਾ ਬਾਹਰਲੇ ਪਾਸੇ ਐਨ ਵਧੀਆ ਹੋਇਆ ਪਿਆ। ਲਓ ਜੀ, ਖਿੜਕੀਆਂ ਹੁਣ ਸਾਡੀਆਂ ਜਿਹੜੀਆਂ ਥੱਲੜੀਆਂ ਰਹਿ ਗਈਆਂ, ਮੋਟੇ ਥੱਲੜੀਆਂ ਰਹਿ ਗਈਆਂ ਖਿੜਕੀਆਂ ਹੁਣ ਆਪਣੀਆਂ। ਖਿੜਕੀਆਂ ਤੇ ਥੱਲੜੇ ਦਰਵਾਜ਼ੇ ਰਹਿ ਗਏ ਆ।
ਪਹਿਲਾਂ ਉੱਪਰਲਾ ਪੋਰਸ਼ਨ ਰੈਡੀ ਕਰ ਦੇਣਾ।
ਉੱਪਰਲਾ ਪੋਰਸ਼ਨ ਰੈਡੀ ਕਰਨਾ ਆ। ਉਹ ਸਾਡੀ ਵੀ ਮੋਨਟਾਈਜ਼ਰ। ਲਓ ਜੀ, ਇੱਧਰੋਂ ਹਨੇਰਾ ਹੋ ਗਿਆ ਤੇ ਤਾਰਾਂ ਨਾਲ ਪੰਗੇ ਲੈ ਹੋ ਰਹੇ ਨੇ। ਤੇ ਇੱਕ ਪਾਸੇ ਮੋਟਾ ਲੱਗਾ, ਭਾਜੀ ਸਾਡੇ ਲੱਗੇ ਨਾਲ। ਜੇ ਤਾਂ ਸੁੱਚਾਂ ਸੁੱਚਾਂ ਦਾ ਭਰਾ ਪਤਾ ਫੇਰ ਹੀ ਪੰਗਾ ਲੈ। ਉਹ ਮਿਸਤਰੀ ਕਿੱਦਾਂ? ਕਿੱਦਾਂ ਹਾਲ ਆ? ਦੱਸ ਹੱਦ ਹੋ ਗਈ ਆ, ਜੀਭ ਚੂਰਨ ਚੱਟਣ ਰੱਖੀ।
ਹੋਰ ਸਿਹਤਾਂ ਕਿੱਦਾਂ, ਠੀਕ ਠਾਕ?
ਵਧੀਆ। ਚੱਲੇ, ਛੁੱਟੀ ਹੋ ਗਈ। ਇੱਧਰ ਆਪਾਂ ਤਾਰਾਂ ਦਾ ਜੰਗ ਬਲੰਗਾ ਪੈ ਗਿਆ ਬਾਈ, ਔਖਾ ਹੋ ਗਿਆ ਕੰਮ। ਉੱਦਾਂ ਭਾਜੀ ਅੱਜ ਸਾਡਾ ਕੰਮ ਕਾਫੀ ਨਿਕਲ ਗਿਆ ਵੈਸੇ। ਚਾਰ ਐਵੇਂ ਚਾਰ ਦਰਵਾਜ਼ੇ, ਮੈਂ ਦੱਸ ਹੱਦ ਹੋ ਗਈ ਆ।
ਹੈਂ ਸੋਹਣਿਆ, ਲੜ ਕਿੱਥੋਂ ਦਿੱਤੇ ਆ? ਦਿਖਾਓ ਆ।
ਮਤਲਬ ਕਿ ਆਪਾਂ ਕਰਦੇ ਤੇ ਗੁਰਜਿੰਗ ਹੋ ਗਈ ਆ।
ਆਹ ਪਰੇ ਕਰ ਯਾਰ।
ਨਹੀਂ, ਖਲੋ ਜਾ ਯਾਰ।
ਇੱਕ ਮਿੰਟ, ਇੱਧਰ ਨੂੰ ਕਰ ਪਾਉਣਾ।
ਇਹਨੂੰ ਖੋਲ। ਇਹ ਜੁਆਇੰਟ ਇੱਥੋਂ ਖਰਾਬ ਹੋ ਸਕਦਾ ਹੈ, ਕਰ ਇੱਕ ਪਾਸੇ। ਇਹਨੂੰ ਲਾ।